ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ lokpunjabtv ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ ਪ੍ਰੋਗਰਾਮ ਖਬਰ ਪੰਜਾਬ ਦੀ ਲੈ ਕੇ ਹਾਜ਼ਰ ਹਾਂ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਸਰਕਾਰ ਦੀ। ਤੁਹਾਨੂੰ ਪਤਾ ਹੈ ਸਰਕਾਰ ਨੇ ਪਿਛਲੇ ਦਿਨਾਂ ਤੋਂ ਰੌਲਾ ਪੈ ਰਿਹਾ ਜਿੱਥੇ ਉਦਘਾਟਨਾਂ ਨੂੰ ਲੈ ਕੇ ਕਿ ਸਰਕਾਰ ਟਰਾਂਸਫਾਰਮਰਾਂ ਦੇ ਉਦਘਾਟਨ ਕਰ ਰਹੀ ਹੈ, ਕੋਈ ਕਹਿ ਰਿਹਾ ਫਲੱਸ਼ਾਂ ਦੇ ਉਦਘਾਟਨ ਕਰ ਰਹੀ ਹੈ, ਹੈ ਨਾ। ਉਦਘਾਟਨਾਂ ਨੂੰ ਲੈ ਕੇ ਕਾਫੀ ਰੌਲਾ ਪਿਆ ਹੋਇਆ ਤੇ ਇੱਥੇ ਵਿੱਚ ਇੱਕ ਹੋਰ ਰੌਲਾ ਵਿੱਚ ਆ ਜਾਂਦਾ ਉਦਘਾਟਨਾਂ ਨੂੰ ਲੈ ਕੇ, ਜਿਹਨੂੰ ਨਾਂ ਦਿੱਤਾ ਗਿਆ ਕਿ ਚੇਪੀ ਵਾਲਾ ਉਦਘਾਟਨ। ਇਹ ਕੀ ਆ ਸਾਰਾ ਮਸਲਾ ਤੁਹਾਨੂੰ ਦੱਸਦੇ ਹਾਂ। ਗੱਲ ਹੈ ਜੀ ਮਾਨਸਾ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪਤਾ ਉੱਥੇ ਸਿੰਗਲਾ ਸਾਹਿਬ MLA ਤੇ ਉੱਥੋਂ ਦੇ ਪਿੰਡ ਬੱਪੀਆਣਾ, ਗੁਰਥੜੀ ਤੇ ਇੱਕ ਪਿੰਡ ਹੋਰ ਆ ਨਾਲ ਇੱਕ ਦੋ, ਜਿਹਨਾਂ ਦੇ ਵਿੱਚ ਰੌਲਾ ਪਿਆ ਹੋਇਆ ਕਿ ਜਿੱਥੇ ਕਿ ਸਰਪੰਚ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹਨ, ਜਾਂ ਤਾਂ ਉਹ ਸਰਬਸੰਮਤੀ ਨਾਲ ਸਰਪੰਚ ਬਣੇ ਆ ਤੇ ਜਾਂ ਫਿਰ ਲਾ ਲਓ ਤੁਸੀਂ ਹੋਰ ਪਾਰਟੀਆਂ ਦੇ ਸਰਪੰਚ ਆ, ਜਿਨ੍ਹਾਂ ਵਿੱਚੋਂ ਬਹੁਤ ਚਰਚਾ ਦੇ ਵਿੱਚ ਇੱਕ ਨੌਜਵਾਨ ਆਇਆ ਹੋਇਆ ਗੁਰਥੜੀ ਪਿੰਡ ਦਾ, ਜਿਹਦੀ ਕਿ ਸਿਸਟਰ ਉੱਥੋਂ ਸਰਪੰਚ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿਕਾਸ ਕਾਰਜਾਂ ਲਈ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਜਿਹਨੂੰ ਅਸੀਂ ਆਪ ਖੁਦ ਬਣਵਾਇਆ 15,000 ਰੁਪਈਆ, 20,000 ਰੁਪਈਆ ਲਾ ਕੇ, ਤੇ ਜਦੋਂ ਵੇਖਿਆ ਗਿਆ ਤਾਂ ਉਸ ਨੀਂਹ ਪੱਥਰ ਦੇ ਉੱਤੇ ਜਿੱਥੇ ਸਰਪੰਚ ਦਾ ਨਾਮ ਲਿਖਿਆ ਸੀ ਉਹਦੇ ਉੱਤੇ ਕਾਲੀ ਚੇਪੀ ਲਗਾਈ ਗਈ ਸੀ ਤੇ ਜਦੋਂ ਉਹਨਾਂ ਨੇ ਉਹ ਚੇਪੀ ਲਾਈ ਤਾਂ ਉੱਥੇ ਜਿਹੜੇ ਜੇਈ ਸਾਹਿਬ ਸੀ ਜਾਂ ਉੱਥੇ ਜਿਹੜੇ ਮੁਲਾਜ਼ਮ ਸੀਗੇ ਉਹ ਕਹਿੰਦੇ ਵੀ ਸਾਨੂੰ ਚੇਪੀ ਲਾਉਣੀ ਪਊਗੀ, ਇਹ ਸਾਨੂੰ ਉੱਪਰੋਂ ਹੁਕਮ ਹੈ। ਤਾਂ MLA ਦਾ ਵੀ ਉਸ ਤੋਂ ਬਾਅਦ ਫੋਨ ਆਉਂਦਾ, ਉਹ ਵੀ ਕਹਿੰਦੇ ਆ ਕਿ ਇਹ ਚੇਪੀ ਤਾਂ ਸਾਨੂੰ ਲਾਉਣੀ ਪਊਗੀ। ਸੋ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹ ਮੁੰਡੇ ਦਾ ਕਹਿਣਾ ਹੈ ਕਿ ਜਿਵੇਂ ਕੇਂਦਰ ਵਿੱਚ ਸਰਕਾਰ ਭਾਜਪਾ ਦੀ ਹੈ ਤਾਂ ਹੋਰ ਜਦੋਂ ਕੋਈ ਪ੍ਰਧਾਨ ਮੰਤਰੀ ਮੁੱਖ ਮੰਤਰੀਆਂ ਦੇ ਨਾਲ ਮੀਟਿੰਗ ਕਰਦੇ ਆ ਤੇ ਭਗਵੰਤ ਮਾਨ ਸਾਹਿਬ ਜਾਂਦੇ ਆ ਤਾਂ ਉੱਥੇ ਦਾ ਕੋਈ ਉਹਨਾਂ ਨੂੰ ਬੋਲਣ ਤੋਂ ਨਹੀਂ ਰੋਕਿਆ ਜਾਂਦਾ ਤੇ ਵਧੀਆ ਸਤਿਕਾਰ ਦੇ ਨਾਲ ਉਹਨਾਂ ਨੂੰ ਮਾਨ ਸਤਿਕਾਰ ਦਿੱਤਾ ਜਾਂਦਾ ਹੈ। ਤਾਂ ਫਿਰ ਇਹ ਸਾਡੇ ਨਾਲ ਇੱਦਾਂ ਕਿਉਂ ਹੋ ਰਿਹਾ ਵੀ ਇਹ ਸਰਕਾਰ ਤਾਂ ਕਹਿੰਦੀ ਸੀਗੀ ਅਸੀਂ ਨੀਂਹ ਪੱਥਰਾਂ ਉੱਤੇ ਮਿਸਤਰੀਆਂ ਦੇ ਨਾਂ ਵੀ ਲਿਖਾਂਗੇ, ਕੰਮ ਕਰਨ ਵਾਲੇ ਦੇ ਨਾਂ ਵੀ ਲਿਖਾਂਗੇ, ਤਾਂ ਸਰਪੰਚਾਂ ਨਾਲ ਹੀ ਵਿਤਕਰਾ ਕੀਤਾ ਜਾ ਰਿਹਾ। ਸੋ ਇਹ ਖਬਰ ਸੀਗੀ ਜੀ ਮਾਨਸਾ ਜ਼ਿਲ੍ਹੇ ਤੋਂ, ਜਿੱਥੇ ਕਿ ਪਿੰਡ ਗੁਰਥੜੀ, ਬੱਪੀਆਣਾ, ਇਹਨਾਂ ਪਿੰਡਾਂ ਦੇ ਵਿੱਚ ਇਹ ਰੌਲਾ ਪਿਆ ਹੋਇਆ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਅਗਲੀਆਂ ਖਬਰਾਂ ਵੱਲ। ਨਹੀਂ ਤੁਹਾਨੂੰ ਦੱਸ ਦਈਏ ਜਿਵੇਂ ਬਹੁਤ ਦਿਨਾਂ ਤੋਂ ਰੌਲਾ ਪਿਆ ਹੋਇਆ ਸੀਗਾ, ਇੱਕ ਕਰਪਸ਼ਨ ਦਾ ਕੇਸ ਸਾਹਮਣੇ ਆਇਆ ਸੀਗਾ DIG Bhullar ਦਾ। ਤੁਹਾਨੂੰ ਦੱਸ ਦਈਏ ਕਿ DIG Bhullar ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਸੋ ਤੁਹਾਨੂੰ ਪਤਾ ਜਿਵੇਂ ਕਿ ਉਹਨਾਂ ਦੇ ਘਰ ਤੋਂ ਬਹੁਤ ਵੱਡੀ ਮਾਤਰਾ ਵਿੱਚ ਪੈਸੇ, ਸਿਉਣਾ ਤੇ ਕੁਛ ਘੜੀਆਂ ਤੇ ਨਾਲ ਸ਼ਰਾਬ ਸ਼ਰੂਬ ਦੀਆਂ ਬੋਤਲਾਂ ਕਾਫੀ ਫੜੀਆਂ ਗਈਆਂ ਸੀਗੀਆਂ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿ ਇਸ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਸੁਖਪਾਲ ਸਿੰਘ ਖਹਿਰਾ, ਜੋ ਕਿ ਤੁਹਾਨੂੰ ਪਤਾ ਪਹਿਲਾਂ ਤੋਂ ਹੀ ਬੋਲਦੇ ਆਏ ਆ, ਤੇ ਉਹਨਾਂ ਨੇ ਫਿਰ ਕਿ ਸਰਕਾਰ ਉੱਤੇ ਨਿਸ਼ਾਨਾ ਸਿੰਧਦੇ ਹੋਏ ਕਿਹਾ ਕਿ ਮੁੱਖ ਮੰਤਰੀ ਨੂੰ ਜਿਹੜਾ ਇਹ ਚੁੱਪੀ ਰੱਖੀ ਹੈ ਇਸ ਮਸਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ, ਤਾਂ ਉਹਨਾਂ ਦਾ ਮੰਨਣਾ ਹੈ ਕਿ ਮੁੱਖ ਮੰਤਰੀ ਦੇ ਨਾਲ ਡੀਆਈਜੀ ਭੁੱਲਰ ਦੀ ਕਾਫੀ ਨੇੜਤਾ ਸੀਗੀ, ਤਾਂ ਇਸ ਸਰਕਾਰ ਦੇ ਵਿੱਚ ਸਰਕਾਰ ਸ਼ਹਿ ਦੇ ਰਹੀ ਹੈ। ਤੁਹਾਨੂੰ ਪਤਾ ਸੁਖਪਾਲ ਸਿੰਘ ਖਹਿਰਾ ਅਕਸਰ ਹੀ ਸਰਕਾਰ ਦੇ ਖਿਲਾਫ ਬੋਲਦੇ ਰਹਿੰਦੇ ਹਨ। ਤਾਂ ਇਹ ਸੀਗੀ ਜੀ ਡੀਆਈਜੀ ਭੁੱਲਰ ਦੀ ਖਬਰ, ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਤੇ ਅੱਗੇ ਵੇਖੋ ਕੀ ਬਣਦਾ ਕੀ ਨਹੀਂ। ਜਿਹੜੀ ਖਬਰ ਹੈ ਉਹ ਸਰਕਾਰ ਨੇ ਕਿਸਾਨਾਂ, ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਵੀ ਸਰਕਾਰ ਇਸ ਵਕਤ ਭਾਈ ਇਸ ਵਾਰ ਬਹੁਤ ਸਖਤ ਹੈ, ਉਹ ਅੱਗ ਨਹੀਂ ਲਾਉਣ ਦਿੰਦੇ। ਜੇ ਤੁਸੀਂ ਅੱਗ ਲਾਉਣੇ ਆ ਤਾਂ ਤੁਹਾਡੀਆਂ ਜਿਹੜੀਆਂ ਪੈਨਸ਼ਨਾਂ ਬੰਦ ਕੀਤੀਆਂ ਜਾਣਗੀਆਂ ਜਾਂ ਅੱਗੇ ਤੁਸੀਂ ਹੋਰ ਪੈਨਸ਼ਨਾਂ ਨਹੀਂ ਲਵਾ ਸਕਦੇ। ਤਾਂ ਇਸ ਵਾਰ ਬਹੁਤ ਸਖਤੀ ਜਾਂ ਤੁਹਾਡੇ ਲਾਇਸੈਂਸ ਵੀ ਜਿਹੜੇ ਕੈਂਸਲ ਕੀਤੇ ਜਾਣਗੇ। ਤੁਹਾਨੂੰ ਦੱਸ ਦਈਏ 15 ਸਤੰਬਰ ਤੋਂ ਲੈ ਕੇ 18 ਅਕਤੂਬਰ ਤੱਕ ਸਰਕਾਰ ਨੇ 241 ਮਾਮਲੇ ਦਰਜ ਵੀ ਕਰ ਲਏ ਆ ਜਿਹੜੇ ਪਰਾਲੀ ਨੂੰ ਅੱਗ ਲਾਉਂਦੇ ਫੜੇ ਗਏ ਸੀ ਕਿਸਾਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਧ ਤਰਨਤਾਰਨ ਜ਼ਿਲ੍ਹੇ ਦੇ ਵਿੱਚ 88 ਮਾਮਲੇ ਦਰਜ ਹੋਏ ਅਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ 80 ਮਾਮਲੇ ਦਰਜ ਹੋਏ। ਸੋ ਭਾਈ ਇੱਕ ਸਰਕਾਰ ਦਾ ਕਹਿਣਾ ਤੁਹਾਡੀ ਪਰਾਲੀ ਸਾਡੀ ਹਵਾ ਦੇ ਵਿੱਚ ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲਾ ਰਹੀ ਹੈ, ਜਿਸ ਦੇ ਨਾਲ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਕਾਰਵਾਈ ਸਖਤ ਕਰਾਂਗੇ। ਸੋ ਭਾਈ ਕਿਸਾਨੋ, ਸਰਕਾਰ ਇਸ ਵਾਰ ਐਕਸ਼ਨ ਮੂਡ ਦੇ ਵਿੱਚ ਹੈਗੀ ਹੈ, ਸੋ ਆਪਦਾ ਬਚ ਕੇ ਰਹੋ। ਉਹ ਕਹਿੰਦੇ ਤੁਹਾਡੀ ਜੇ ਕੋਈ ਪੈਨਸ਼ਨ ਲੱਗੀ ਆ ਉਹ ਅਸੀਂ ਕੱਟ ਦਿਆਂਗੇ ਤੇ ਸਾਰੀ ਉਮਰ ਇਸ ਤੋਂ ਬਾਅਦ ਵੀ ਤੁਸੀਂ ਹੋਰ ਅਪਲਾਈ ਪੈਨਸ਼ਨ ਨਹੀਂ ਕਰ ਸਕੋਗੇ ਤੇ ਅਸਲੇ ਦੇ ਜਿਹੜੇ ਲਾਇਸੈਂਸ ਆ ਉਹ ਵੀ ਰੱਦ ਕਰ ਦਿਆਂਗੇ। ਸੋ ਭਾਈ ਆਪਦਾ ਵੇਖ ਕੇ ਚੱਲੋ, ਗੱਠਾਂ ਗੁੱਠਾ ਬਣਾ ਲਓ। ਸਰਕਾਰ ਕਹਿੰਦੀ ਅਸੀਂ ਵੇਲਰ ਦਿੱਤੇ ਹੋਏ ਆ ਤੇ ਸਰਕਾਰ ਸਖਤ ਹੈ ਇਸ ਵਾਰ। ਹੁਣ ਪਹੁੰਚਦੇ ਆਪਾਂ ਇਸ ਤੋਂ ਅਗਲੀ ਖਬਰ ਵੱਲ, ਜਿਹੜੀ ਹੈਗੀ ਹੈ ਪੰਜਾਬ ਤੇ ਹਰਿਆਣਾ ਦੇ ਬਾਰਡਰ ਕੈਂਥਲ ਤੋਂ, ਜਿੱਥੇ ਕਿ ਹਰਿਆਣਾ ਪੁਲਿਸ ਨੇ 4 ਨਸ਼ਾ ਤਸਕਰਾਂ ਨੂੰ ਹਿਰਾਸਤ ਵਿੱਚ ਲਿਆ, ਜਿਨ੍ਹਾਂ ਤੋਂ ਕੋਲੋਂ 40 ਲੱਖ ਰੁਪਏ ਦਾ ਨਸ਼ਾ, 305 ਕਿਲੋ ਪੋਪੀ ਫੜੀ ਗਏ ਆ, ਜਿਹੜੇ ਕਿ ਜਿਹਨੂੰ ਆਪਾਂ ਡੋਡਾ ਪੋਸਤ ਕਹਿ ਸਕਦੇ ਹਾਂ, ਫੜਿਆ ਗਿਆ। ਹਰਿਆਣਾ ਪੁਲਿਸ ਦਾ ਕਹਿਣਾ ਹੈ ਕਿ ਪੰਜਾਬ ਦੇ ਤਸਕਰ ਸਾਡੇ ਹਰਿਆਣੇ ਦੇ ਵਿੱਚ ਨਸ਼ਾ ਸਪਲਾਈ ਕਰਦੇ ਆ, ਇਹਨਾਂ ਦੇ ਉੱਤੇ ਰੋਕ ਲਾਈ ਜਾਵੇ। ਤੇ ਸਾਡਾ ਸਰਕਾਰ ਨੇ ਕਿਹਾ ਕਿ ਸਾਡੇ ਜਿਹੜੇ ਮੁਲਾਜ਼ਮ ਆ ਉਹ ਬਹੁਤ ਮੁਸਤੈਦੀ ਦੇ ਨਾਲ ਬਾਰਡਰ ਦੇ ਉੱਤੇ ਡਿਊਟੀ ਕਰ ਰਹੇ ਆ ਤੇ ਕੋਈ ਵੀ ਨਸ਼ਾ ਤਸਕਰ ਆ ਜਿਹੜਾ ਪੰਜਾਬ ਦੇ ਵਿੱਚੋਂ ਹਰਿਆਣੇ ਵਿੱਚ ਨਹੀਂ ਐਂਟਰ ਕਰਨ ਦਿੱਤਾ ਜਾਊਗਾ। ਇਹ ਪੰਜਾਬ ਦੇ ਜਿਹੜੇ 4 ਨਸ਼ਾ ਤਸਕਰ ਉਹਨਾਂ ਨੇ ਫੜ ਵੀ ਲਏ ਆ। ਜਿਹੜੀ ਸਰਕਾਰ ਵੱਲੋਂ ਜਿਹੜੀ ਆਪਣੀ ਟੈਕਸ ਦੇ ਪ੍ਰਤੀ ਹੈ ਵੀ ਟੈਕਸ ਦਿਓ ਤੇ ਇਨਾਮ ਪਾਓ, ਵੀ ਪੱਕਾ ਬਿੱਲ ਲਓ, ਕੋਈ ਵੀ ਸਮਾਨ ਲੈਂਦੇ ਆ ਤਾਂ ਪੱਕਾ ਬਿੱਲ ਲਓ ਉਹਦਾ ਤੇ ਬਿੱਲ ਲਿਆਓ ਤੇ ਇਨਾਮ ਪਾਓ। ਇਹ ਇੱਕ ਚਲਾਈ ਗਈ ਹੈ ਸਕੀਮ ਤੇ ਜਿਹੜੀ ਕਿ ਇੱਕ ਮੇਰਾ ਬਿੱਲ ਨਾਮ ਦੀ ਇੱਕ ਐਪ ਹੈ, ਜਿਹਨੂੰ ਤੁਸੀਂ ਪੰਜਾਬੀ ਵਿੱਚ ਵੀ ਯੂਜ਼ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਇਨਾਮ ਰੱਖੇ ਗਏ, ਪਹਿਲਾ ਇਨਾਮ ਲੱਖ ਰੁਪਈਆ, ਦੂਜਾ 50,000 ਤੇ ਤੀਜਾ 25,000 ਰੁਪਏ ਦਾ ਇਨਾਮ ਆ, ਜਿਸ ਦੇ ਵਿੱਚ ਇਹਨਾਂ ਦਾ ਤੁਸੀਂ ਐਪ ਦੇ ਵਿੱਚ ਜਾਓਗੇ, ਆਪਦਾ ਕੋਈ ਵੀ ਸਮਾਨ ਲੈਂਦੇ ਆ, ਸਰਕਾਰ ਦਾ ਕਹਿਣਾ ਕਿ ਤੁਸੀਂ ਬਿੱਲ ਲਓ, ਉਸ ਐਪ ਦੇ ਵਿੱਚ ਉਸ ਨੂੰ ਭਰੋ ਤੇ ਆਪਦਾ ਜਿਹੜਾ ਉੱਥੇ ਕੰਪੀਟੀਸ਼ਨ ਚੱਲ ਰਿਹਾ ਹੋਊਗਾ ਉਸ ਦੇ ਵਿੱਚ ਆਪਦਾ ਹਿੱਸਾ ਲਓ ਤੇ ਇਨਾਮ ਲੈਣ ਦੇ ਹੱਕਦਾਰ ਬਣੋ। ਤਾਂ ਮਤਲਬ ਕਿ ਸਰਕਾਰ ਦਾ ਕਹਿਣਾ ਕਿ ਜੇ ਤੁਸੀਂ ਬਿੱਲ ਲਓ, ਕਿਉਂਕਿ ਜੇ ਆਪਾਂ ਤੁਹਾਨੂੰ ਹੀ ਪਤਾ ਬਿੱਲ ਪੱਕਾ ਲਾਵਾਂਗੇ ਤਾਂ ਆਪਾਂ ਨੂੰ ਟੈਕਸ ਦੇਣਾ ਪਊਗਾ ਤੇ ਉਹ ਟੈਕਸ ਦੇ ਰਾਹੀਂ ਜਿਹੜਾ ਖਜ਼ਾਨਾ ਉਹ ਕੁਛ ਨਾ ਕੁਛ ਭਰਿਆ ਜਾਂਦਾ ਤੇ ਸਰਕਾਰ ਨੂੰ ਖਜ਼ਾਨੇ ਦੇ ਵਿੱਚ ਫਾਇਦਾ ਹੁੰਦਾ। ਸੋ ਬਈ ਵੇਖ ਲਓ ਜੇ ਅੜਦਾ ਹੱਥ ਦਾ ਕਿਤੇ। ਅਗਲੀ ਜਿਹੜੀ ਖਬਰ ਆ ਉਹ ਫੇਰ ਕਿਸਾਨਾਂ ਦੇ ਲਈ ਹੈ। ਸੋ ਸਰਕਾਰ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਘੋਸ਼ਣਾ ਕੀਤੀ ਹੈ ਕਿ ਇਸ ਵਾਰ ਆ ਜਿਹੜਾ ਕਿਸਾਨਾਂ ਦਾ 7472 ਕਰੋੜ ਰੁਪਏ ਦਾ ਭੁਗਤਾਨ ਆ ਜਿਹੜਾ ਝੋਨੇ ਦਾ ਕਿਸਾਨਾਂ ਨੂੰ ਕਰ ਦਿੱਤਾ ਗਿਆ। ਹੁਣ ਤੱਕ ਝੋਨਾ ਕਹਿੰਦੇ ਤੋਲਤਾ ਆ, 7472 ਕਰੋੜ ਰੁਪਈਆ ਤਾਂ ਅਸੀਂ ਦੇ ਵੀ ਦਿੱਤਾ ਕਿਸਾਨਾਂ ਨੂੰ। ਤੇ ਉਹਨਾਂ ਨੇ ਕਿਹਾ ਤਾਂ ਕਿ 38.65 ਲੱਖ ਟਨ ਜਿਹੜਾ ਝੋਨਾ ਮੰਡੀਆਂ ਵਿੱਚੋਂ ਆਇਆ ਸੀਗਾ, ਜਿਸ ਦੇ ਵਿੱਚੋਂ 37.20 ਲੱਖ ਟਨ ਨੂੰ ਅਸੀਂ ਖਰੀਦ ਵੀ ਲਿਆ ਤੇ 72 ਘੰਟਿਆਂ ਵਿੱਚ 100% ਅਸੀਂ ਲਿਫਟਿੰਗ ਵੀ ਕਰ ਰਹੇ ਹਾਂ। ਮਤਲਬ ਕਿ ਜਿਹੜਾ ਝੋਨਾ ਉਹ ਚੱਕ ਵੀ ਰਹੇ ਹਾਂ ਅਗਾਂਹ, ਤੋਲ ਤੋਲ ਜਾਂਦਾ ਤੇ ਗੱਟਿਆਂ ਨੂੰ ਚੱਕੀ ਵੀ ਜਾਂਦੇ ਹਾਂ। ਪਰ ਕਿਸਾਨਾਂ ਦਾ ਕਹਿਣਾ ਗਰਾਊਂਡ ਦੇ ਉੱਤੇ ਜਿਹੜੇ ਕਿਸਾਨ ਆ, ਗੱਲਾਂ ਸੁਣਨ ਵਿੱਚ ਆਉਂਦੀਆਂ, ਉਹ ਕਹਿੰਦੇ ਸਾਨੂੰ 10-10 ਦਿਨ ਹੋ ਗਏ ਅਸੀਂ ਮੰਡੀਆਂ 'ਚ ਰੁਲੀ ਜਾਂਦੇ ਹਾਂ, ਮੌਚਰ ਬਹੁਤ ਵੱਧ ਦੱਸੀ ਜਾਂਦੀਆਂ ਮਸ਼ੀਨਾਂ, ਕਿਉਂਕਿ ਹਰੇਕ ਵਾਰੀ ਇਹ ਰੌਲਾ ਪੈਂਦਾ ਵੀ ਮੌਚਰ ਮਸ਼ੀਨਾਂ ਵੱਧ ਦੱਸਦੀਆਂ, ਮਸ਼ੀਨਾਂ ਵਿੱਚ ਕੁਛ ਗੜਬੜੇਸ਼ਨ ਹੁੰਦੀ ਹੈ। ਤੇ ਸਰਕਾਰ ਕਹਿੰਦੀ ਅਸੀਂ ਬੈਠਣ ਨਹੀਂ ਦਿੰਦੇ ਕਿਸਾਨਾਂ ਨੂੰ, ਅਸੀਂ ਤਾਂ ਨਾਲ ਦੀ ਨਾਲ ਤੋਲੀ ਜਾਂਦੇ ਹਾਂ ਝੋਨਾ। ਉਹ ਕਹਿੰਦੇ ਅਸੀਂ 100% ਲਿਫਟਿੰਗ ਵੀ ਹੁੰਦੀ ਹੈ, ਪਰ ਦਾਣਾ ਮੰਡੀਆਂ ਦੇ ਵਿੱਚ ਵੇਖਦੇ ਹਾਂ ਉੱਥੇ ਹਾਲ ਹੋਰ ਹੀ ਹੈ। ਦਾਣਾ ਮੰਡੀਆਂ ਵਿੱਚ ਨਵੇਂ ਕਿਸਾਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ ਝੋਨਾ ਲਾਉਣ ਨੂੰ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਕਿਉਂਕਿ ਪਹਿਲਾਂ ਵਾਲਾ ਝੋਨਾ ਤੁਲ ਨਹੀਂ ਰਿਹਾ। ਸਰਕਾਰ ਕਹਿ ਰਹੀ ਹੈ ਅਸੀਂ ਬਹੁਤ ਜ਼ਿਆਦਾ ਤੇਜ਼ ਕੰਮ ਕਰ ਰਹੇ ਹਾਂ। ਸੋ ਕਿਸਾਨ ਵੀਰੋ, ਜ਼ਰੂਰ ਕਮੈਂਟ ਕਰਕੇ ਦੱਸੋ ਕਿ ਦਾਣਾ ਮੰਡੀਆਂ ਵਿੱਚ ਤੁਹਾਨੂੰ ਕਿੰਨੇ ਦਿਨ ਲੱਗੇ ਆ, ਕਿ ਵਾਕਈ ਝੋਨਾ ਨਾਲ ਦੀ ਨਾਲ ਤੁਲ ਰਿਹਾ ਜਾਂ ਤੁਹਾਨੂੰ ਵੇਟ ਕਰਨੀ ਪੈ ਰਹੀ ਹੈ ਤੇ ਕੀ ਲਿਫਟਿੰਗ ਨਾਲ ਦੀ ਨਾਲ ਹੋ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅੱਜ ਆਪਣਾ ਦੂਜਾ ਐਪੀਸੋਡ ਸੀਗਾ ਖਬਰ ਪੰਜਾਬ ਦੀ ਦਾ, ਤੇ ਪਿਆਰ ਸਤਿਕਾਰ ਦਿੰਦੇ ਰਹੋ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।